ਮੇਰਾ ਨਾਮ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ Bharti kisan ekta ugrahan। ਜਿਹੜਾ ਪੰਜ ਮਾਰਚ ਦਾ ਸਾਡਾ ਪ੍ਰੋਗਰਾਮ ਹੈ ਜ਼ਿਲ੍ਹਾ ਹੈੱਡਕੁਆਟਰਾਂ ਤੇ ਮੁਜ਼ਾਹਰਿਆਂ ਦਾ, ਉਹ ਤਿੰਨ ਜਥੇਬੰਦੀਆਂ ਵੱਲੋਂ ਹੈ: Bharti kisan ekta ugrahan, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਰਸ਼ਨਪਾਲ ਤੇ Bharti kisan union ਏਕਤਾ ਡਕੌਂਦਾ ਧਨੇਰ। ਇਹ ਤਿੰਨ ਜਥੇਬੰਦੀਆਂ ਵੱਲੋਂ ਸਾਂਝਾ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ 'ਚ ਤਿੰਨ ਨੁਕਤੇ ਮੁੱਖ ਤੌਰ ਤੇ ਇਹਦੇ 'ਚ ਲਏ ਆ ਕਿ ਇੱਕ ਤਾਂ ਜਿਹੜੀਆਂ ਸਰਕਾਰ ਨੇ ਦਿੱਲੀ ਜਾਣ ਵਾਲੇ ਕਿਸਾਨਾਂ ਤੇ ਰੋਕਾਂ ਲਾਈਆਂ ਨੇ ਦਿੱਲੀ ਨੂੰ ਜਾਣ ਵਾਸਤੇ, ਉਹਦੇ ਵਿਰੋਧ 'ਚ, ਇੱਕ ਉੱਤੇ ਜ਼ਬਰ ਹੋਇਆ ਉਹਦੇ ਰੋਸ 'ਚ, ਤੀਜੀਆਂ ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਪ੍ਰਚਾਰ ਨੂੰ ਲੈ ਕੇ ਚੌਦਾਂ ਜਿਹੜਾ ਮਾਰਚ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਮਹਾਂ ਪੰਚਾਇਤ ਰੱਖੀ ਹੈ, ਉਹਦੀ ਤਿਆਰੀ ਵਜੋਂ ਤਿੰਨ ਜਥੇਬੰਦੀਆਂ ਨਾਲ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ, ਬਹੁਤ ਜਿਹੜਾ ਜ਼ੋਰ ਸ਼ੋਰ ਨਾਲ ਰੱਖਿਆ ਗਿਆ। ਤੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਸਾਡੀ ਆਵਾਜ਼ ਸੁਣਦੇ ਨੇ ਕਿ ਜ਼ੋਰ ਸ਼ੋਰ ਨਾਲ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੋ ਤਾਂ ਕਿ ਕੇਂਦਰ ਸਰਕਾਰ ਨੂੰ ਆਪਣੀਆਂ ਮੰਗਾਂ ਮੰਨਣ ਵਾਸਤੇ ਮਜਬੂਰ ਕਰ ਸਕੀਏ। ਵੱਡੀ ਤਾਕਤ ਜੁਟਾਉਣ ਵਾਸਤੇ ਵਾਰ-ਵਾਰ ਅਪੀਲ ਕਰਦੇ ਹਾਂ। ਨਾਲ ਜੋ ਦੀ ਇਹ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਔਰਤਾਂ ਤੇ ਨੌਜਵਾਨਾਂ ਨੂੰ ਇਹਦੇ ਸ਼ਾਮਲ ਕਰਨ ਵਾਸਤੇ ਉਪਰਾਲਾ ਕਰੋ।
ਨਾਲ ਹੀ ਪੰਜਾਬ ਦੀਆਂ ਜਥੇਬੰਦੀਆਂ,
ਤੇ ਪੰਜਾਬ ਦੀਆਂ ਉਹ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਅੰਦੋਲਨ ਦੇ ਵਿੱਚ ਆਉਣੀਆਂ ਚਾਹੁੰਦੀਆਂ ਨੇ, ਇਸ ਪ੍ਰੋਗਰਾਮ ਦੇ ਵਿੱਚ, ਉਹਨਾਂ ਨੂੰ ਖੁੱਲ੍ਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ।
ਸਾਰੀਆਂ ਜਥੇਬੰਦੀਆਂ।